ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਗ ਹੋਪ ਫਾਊਂਡੇਸ਼ਨ ਬਰੇਟਾ ਵੱਲੋਂ ਸਤਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਭਿੱਖੀ ਵਿਖੇ ਅਤੇ ਉਨੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੋਨਿਆਣਾ ਮੰਡੀ ਬਠਿੰਡਾ ਵਿਖੇ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ ਦੇ ਵਿੱਚ ਬੈਟਰੀ ਵਾਲੇ ਹੱਥ ਲਗਾਏ ਜਾਣਗੇ ਉਹਨਾਂ ਦਿਵਿਆਂਗ ਸਾਡੇ ਵੀਰਾਂ ਭੈਣਾਂ ਨੂੰ, ਜਿਨ੍ਹਾਂ ਦੇ ਹੱਥ ਕਿਸੇ ਕਾਰਨ ਕਰਕੇ ਕੋਹਣੀ ਤੋਂ ਹੇਠਾਂ ਕੱਟੇ ਹੋਏ ਹਨ ਜਾਂ ਜਨਮ ਤੋਂ ਹੀ ਜਿਹੜਾ ਹੈ ਕੋਈ ਹੱਥ ਖਰਾਬ ਹੈ ਕੋਹਣੀ ਤੋਂ ਥੱਲੇ, ਤੇ ਉਹਨਾਂ ਦੇ ਲਈ ਇਹ ਜਿਹੜਾ ਕੈਂਪ ਹੈ ਲਗਾਇਆ ਜਾ ਰਿਹਾ ਹੈ। ਬੈਟਰੀ ਵਾਲੇ ਹੱਥ ਲਗਾਏ ਜਾਣਗੇ। ਇਹ ਜਿਹੜੇ ਹੱਥ ਨੇ, ਇਹਨਾਂ ਵਿੱਚ ਬੈਟਰੀ ਪੈਂਦੀ ਹੈ, ਚਾਰਜ ਹੁੰਦੇ ਹਨ, ਕੁਝ ਬਟਨ ਵੀ ਦਿੱਤੇ ਗਏ ਹਨ ਤੇ ਤੁਸੀਂ ਇਸ ਸਮੇਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ, ਬਕਾਇਦਾ ਵੀਡੀਓ ਚੱਲ ਰਹੀ ਹੈ ਕਿ ਇਹ ਜਿਹੜਾ ਹੱਥ ਹੈ ਕਿਸ ਤਰੀਕੇ ਨਾਲ ਵਰਕ ਕਰਦਾ ਹੈ। ਇਹਨਾਂ ਵੀਰਾਂ ਨੇ ਵੀਡੀਓ ਬਣਾਈ ਹੈ ਬਕਾਇਦਾ, ਜਿਹੜੇ ਇਹ ਫਾਊਂਡੇਸ਼ਨ ਵਾਲੇ ਨੇ। ਤੁਸੀਂ ਦੇਖ ਸਕਦੇ ਹੋ ਬਕਾਇਦਾ ਇਹ ਭੈਣ ਆਟਾ ਛਾਣ ਰਹੀ ਹੈ, ਰੋਟੀ ਬਣਾ ਰਹੀ ਹੈ। ਤੇ ਆ ਜਿਹੜੀ ਦੂਸਰੀ ਵੀਡੀਓ ਤੁਸੀਂ ਹੁਣ ਦੇਖ ਰਹੇ ਹੋ, ਇਸ ਵੀਡੀਓ ਵਿੱਚ ਤੁਹਾਨੂੰ ਪਤਾ ਲੱਗੂਗਾ, ਦੇਖੋ ਭੈਣ ਕਿਸ ਤਰੀਕੇ ਦੇ ਨਾਲ ਰੋਟੀ ਬੇਲ ਵੀ ਰਹੀ ਹੈ। ਠੀਕ ਹੈ, ਸੋ ਇਹ ਹੱਥ ਬਹੁਤ ਕਾਰਗਰ ਸਿੱਧ ਹੋਣਗੇ। ਤੇ ਜੇ ਕੋਈ ਲੋੜਵੰਦ ਹੈ, ਸਕਰੀਨ ਦੇ ਉੱਤੇ ਜਿਹੜੇ ਸ ਫਾਊਂਡੇਸ਼ਨ ਵਾਲੇ ਵੀਰ ਨੇ, ਇਹਨਾਂ ਦਾ ਨੰਬਰ ਆ ਰਿਹਾ, ਤੁਸੀਂ ਇਹਨਾਂ ਨਾਲ ਰਾਬਤਾ ਕਰਕੇ, ਰਜਿਸਟ੍ਰੇਸ਼ਨ ਹੁੰਦੀ ਹੈ ਬਕਾਇਦਾ, ਰਾਬਤਾ ਕਰਕੇ ਜੇ ਕੋਈ ਲੋੜਵੰਦ ਪਰਿਵਾਰ ਹੈ, ਜੇ ਕੋਈ ਲੋੜਵੰਦ ਵਿਅਕਤੀ ਹੈ, ਉਹ ਲਗਵਾਉਣਾ ਚਾਹੁੰਦਾ ਹੈ, ਇਹਨਾਂ ਨਾਲ ਰਾਬਤਾ ਕਰਕੇ ਹੱਥ ਲਗਵਾ ਸਕਦਾ ਹੈ। ਵੀਰਾਂ ਨੇ ਮੈਨੂੰ ਜਾਣਕਾਰੀ ਦਿੱਤੀ ਸੀ, ਬੇਨਤੀ ਕੀਤੀ ਸੀ ਕਿ ਵੀਰ ਜੀ, ਆਪ ਜੀ ਆਪਣੇ ਪੇਜ ਦੇ ਰਾਹੀਂ ਜ਼ਰੂਰ ਇਹ ਸਾਰੀ ਜਿਹੜੀ ਜਾਣਕਾਰੀ ਹੈ, ਸਾਡੇ ਜਿਹੜਾ ਉਪਰਾਲਾ ਹੈ, ਉਹਦੇ ਬਾਰੇ ਦੱਸੋ। ਸੋ ਉਹਨਾਂ ਦੀ ਹੁਕਮ ਨੂੰ ਉਹਨਾਂ ਨੇ ਤੇ ਬੇਨਤੀ ਕੀਤੀ, ਲੇਕਿਨ ਮੈਂ ਹੁਕਮ ਮੰਨਦਾ ਕਿਉਂਕਿ ਉਹਨਾਂ ਦਾ ਉਪਰਾਲਾ ਬਹੁਤ ਸੋਹਣਾ ਹੈ। ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਹਨ ਔਰ ਹਰ ਇੱਕ ਵੀਰ ਭੈਣ ਨੂੰ ਜੋ ਕਰ ਸਕਦਾ ਹੈ, ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ, ਤਾਂ ਕਿ ਜੇ ਕਿਸੇ ਨੂੰ ਲੋੜ ਹੋਵੇ ਉਹਦੀ ਅਸੀਂ ਮਦਦ ਕਰ ਸਕੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਇਹਨਾਂ ਦਾ ਨੰਬਰ ਸੇਵ ਕਰ ਲਿਓ ਤੇ ਇੱਕ ਨੰਬਰ ਆ ਜਿਹੜੇ ਥੱਲੇ ਪੱਟੀ ਦੇ ਉੱਤੇ ਲਿਖਿਆ ਹੋਇਆ ਹੈ, ਇਹ Qaumi Soch Multimedia ਚੈਨਲ ਦਾ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜੇ ਕੋਈ ਜਾਣਕਾਰੀ ਸਾਨੂੰ ਦੇਣਾ ਚਾਹੋ ਤਾਂ ਦੇ ਸਕਦੇ ਹੋ, ਲੇਕਿਨ ਯਾਦ ਰੱਖਿਓ ਇਹ ਨੰਬਰ ਕੌਮੀ ਸੋਚ ਚੈਨਲ ਦਾ ਹੈ। ਕੁਝ ਵੀਰ ਭੈਣ ਕੀ ਕਰਦੇ ਹਨ, ਉਹ ਜਦ ਵੀਡੀਓ ਦੇਖਦੇ ਹਨ ਤਾਂ ਉਹ ਇਹ ਸੋਚਦੇ ਹਨ ਕਿ ਜਿਹੜਾ ਇਹ ਨੰਬਰ ਹੈ ਇਹ ਕੈਂਪ ਵਾਲਿਆਂ ਦਾ ਹੈ। ਜਿਵੇਂ ਪਿੱਛੇ ਜਿਹੇ ਇੱਕ ਵੀਡੀਓ ਬਣਾਈ ਸੀ ਪੱਗ ਵਾਲੇ ਵੀਰ ਦੀ, ਤਾਂ ਮੈਨੂੰ ਕਈ ਸਾਰੇ ਕਾਲ ਆਈ ਕਿ ਵੀਰ ਜੀ ਅਸੀਂ ਪੱਗ ਲੈਣੀ ਹੈ। ਠੀਕ ਹੈ, ਸੋ ਯਾਦ ਰੱਖਿਓ ਜਿਹੜਾ ਥੱਲੇ ਨੰਬਰ ਲਿਖਿਆ ਬਕਾਇਦਾ ਉੱਥੇ ਲਿਖਿਆ ਹੁੰਦਾ Qaumi Soch Multimedia, ਇਹ ਚੈਨਲ ਦਾ ਨੰਬਰ ਹੈ। ਤੁਸੀਂ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਾ ਚਾਹੋ ਸਾਂਝੀ ਕਰ ਸਕਦੇ ਹੋ। ਇਸ ਨੰਬਰ ਤੇ WhatsApp ਵੀ ਚੱਲਦਾ ਹੈ, ਆਪ ਜੀ WhatsApp ਦੇ ਰਾਹੀਂ ਜਾਣਕਾਰੀ ਸਾਂਝੀ ਕਰ ਸਕਦੇ ਹੋ। WhatsApp ਤੇ ਕਾਲ ਅਲਾਉ ਨਹੀਂ ਹੈ, ਤੁਸੀਂ WhatsApp ਤੇ ਕਾਲ ਨਹੀਂ ਕਰਨੀ। ਆਪ ਜੀ ਨੇ WhatsApp ਤੇ ਕੋਈ ਜਾਣਕਾਰੀ ਦੇਣੀ ਹੈ, ਉਹ ਆਪ ਜੀ ਜਾਣਕਾਰੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਨਾਮ, ਪਿੰਡ ਦਾ ਨਾਮ, ਪੂਰੀ ਜਾਣਕਾਰੀ ਵਿਸਥਾਰਪੂਰਵਕ ਦੱਸਿਓ। ਹਾਂ, ਆਪ ਜੀ ਕਾਲ ਕਰਨਾ ਚਾਹੋ, ਡਾਇਰੈਕਟ ਕਾਲ ਇਸ ਨੰਬਰ ਤੇ ਮੈਨੂੰ ਕਰ ਸਕਦੇ ਹੋ, ਸਵੇਰੇ ਨੌ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਪੇਸ਼ਕਾਰੀ ਕਰਦਿਆਂ ਜੇ ਕੋਈ ਗੱਲ ਗਲਤ ਕਹੀ ਗਈ ਹੋਵੇ, ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦਾ, ਮੇਰੀ ਗਲਤੀ ਮੇਰੇ ਧਿਆਨ 'ਚ ਜ਼ਰੂਰ ਲਿਆਇਓ। ਤੇ ਫਿਰ ਬੇਨਤੀ ਕਰਦਾ ਹਾਂ, ਜਿਹੜੇ ਵੀਰ ਉਪਰਾਲਾ ਕਰ ਰਹੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣਾ ਉਪਰਾਲਾ ਹੈ, ਐਦਾਂ ਹੀ ਕਰਦੇ ਰਹੋ ਤੇ ਕਦੀ ਸਾਨੂੰ ਮੌਕਾ ਮਿਲਿਆ ਤਾਂ ਆਪ ਜੀ ਦਾ ਜਿਹੜਾ ਉਪਰਾਲਾ ਹੈ, ਉੱਥੇ ਆਪਾਂ ਪਹੁੰਚਾਂਗੇ ਤੇ ਉਹਦੀ ਕਵਰਿੰਗ ਕਰਕੇ ਸਾਰੇ ਵੀਰਾਂ ਭੈਣਾਂ ਦੇ ਨਾਲ ਸਾਂਝਾ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।